ਇਹ ਪ੍ਰੋਗਰਾਮ ਜੇ ਤੁਸੀਂ ਬਣਾ ਲਿਓ, ਤਹਾਂ ਦੀ ਫਿਕਰ ਨਾ ਕਰੋ, ਡਾਇਨਾਸੋਰਾਂ ਨੂੰ ਮੈਂ ਇਕੱਲੇ ਹੀ ਬਹੁਤ ਹਾਂ, ਕੋਈ ਗੱਲ ਨਹੀਂ। ਇਹਨਾਂ ਕੋਲੇ ਹੈ ਕੋਈ ਗੱਲ? ਕਾਂਗਰਸ ਕੋਲੇ ਕੋਈ ਗੱਲ ਹੈ? ਅਕਾਲੀ ਦਲ ਕੋਲੇ ਕੋਈ ਗੱਲ ਹੈ? ਕੋਈ ਗੱਲ ਨਹੀਂ, ਬਸ ਸਾਡੀ ਵਾਰੀ ਆਊਗੀ। ਉਹ ਐ ਨਹੀਂ ਵਾਰੀਆਂ ਆਉਂਦੀਆਂ ਹੁੰਦੀਆਂ। ਮੈਨੂੰ ਕਾਹਦਾ ਡਰ ਹੈ? ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ। ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ, ਲਾਈਵ ਟੈਲੀਕਾਸਟ ਕਰੋ। ਤੁਹਾਡਾ ਬਹੁਤ ਇੰਨਾ, ਅੱਜ ਤਾਂ ਮੈਂ ਜਿੱਧਰ ਮਰਜ਼ੀ ਦੇਖ ਲਾਂ ਤੇ ਮੈਂ ਤੁਹਾਨੂੰ ਦੱਸੀ ਨਾ ਵੀ ਥੱਲੇ ਤੁਸੀਂ ਆਪਣਾ ਹਿਸਾਬ ਕਿਤਾਬ ਜਾਂ ਠੀਕ ਰੱਖ ਲਿਓ ਵੀ ਪੋਸਟਰ ਪੂਸਟਰ ਜੇ ਕਿੱਥੇ ਲਾਉਣੇ ਨੇ, ਕੇਜਰੀਵਾਲ ਸਾਹਿਬ ਦਾ, ਮੇਰਾ ਕੋਈ ਰੋਡ ਸ਼ੋਅ ਸ਼ੂ ਜਾਂ ਕਰਾਉਣਾ ਹੈ, ਇੱਧਰ ਉੱਧਰ ਦੀ ਹੈ, ਇੱਧਰਲੀ ਗਲੀ ਵਿੱਚੋਂ ਲੈ ਕੇ ਜਾਣਾ ਹੈ, ਇੱਧਰਲੀ ਗਲੀ ਚੋਂ ਕੱਢ ਲਾਂਗੇ, ਇਹ ਉਹ। ਇਹ ਪ੍ਰੋਗਰਾਮ ਜੇ ਤੁਸੀਂ ਬਣਾ ਲਿਓ, ਤਹਾਂ ਦੀ ਫਿਕਰ ਨਾ ਕਰੋ, ਡਾਇਨਾਸੋਰਾਂ ਨੂੰ ਮੈਂ ਇਕੱਲੇ ਹੀ ਬਹੁਤ ਹਾਂ, ਕੋਈ ਗੱਲ ਨਹੀਂ। ਉਹ ਅਸੀਂ ਹੈਗੇ ਆ, ਉਹ ਸਾਡੀ ਟੀਮ ਵੀ ਹੈਗੀ ਹੈ, ਉਹਨਾਂ ਦੀ ਫਿਕਰ ਨਾ ਕਰੋ। ਬਸ ਇਹੀ ਕਹਿਣਾ ਚਾਹੁੰਦਾ ਕਿ ਇੰਨੇ ਵਧੀਆ ਮਾਹੌਲ ਦੇ ਵਿੱਚ ਤੁਸੀਂ ਬੈਠੇ ਹੋ ਤੇ ਇਦਾਂ ਹੀ ਅਗਲੇ ਹੋਰ ਬਹੁਤ ਸਾਰੇ, ਤੁਹਾਡੀ ਡਿਊਟੀ ਦੇਸ਼ 'ਚ ਲੱਗੂਗੀ, ਲੱਗੀ ਵੀ ਹੋਣੀ ਪਹਿਲਾਂ। ਕੋਈ ਗੁਜਰਾਤ ਵੀ ਜਾ ਕੇ ਆਇਆ ਹੋਊਗਾ, ਕੋਈ ਗੋਆ ਜਾ ਕੇ ਆਇਆ ਹੋਊਗਾ, ਕੋਈ ਮੱਧ ਪ੍ਰਦੇਸ਼ ਜਾ ਕੇ ਆਇਆ ਹੋਊਗਾ। ਆਪਾਂ ਨੇ ਦੇਸ਼ ਬਣਾਉਣਾ ਹੈ, ਦੇਸ਼। ਆਪਣੀ ਡਿਊਟੀ ਦੇਸ਼ ਬਣਾਉਣ ਦੀ ਲੱਗੀ ਹੋਈ ਹੈ। ਇਹ ਆਮ ਆਦਮੀ ਪਾਰਟੀ ਇੱਕ ਪ੍ਰਦੇਸ਼ ਦੀ ਪਾਰਟੀ ਨਹੀਂ ਹੈਗੀ, ਨੈਸ਼ਨਲ ਪਾਰਟੀ ਹੈ। ਔਰ ਨੈਸ਼ਨਲ ਪਾਰਟੀ ਜਿਹੜੀ ਹੈ, ਉਹ ਵੀ ਉਹ ਹੈ ਜਿਹੜੀ ਕੱਲਾ ਕੰਮਾਂ ਤੇ ਵੋਟ ਮੰਗਦੀ ਹੈ। ਜਿੱਥੇ ਸਰਕਾਰ ਨਹੀਂ ਹੈਗੀ, ਕੰਮ ਕਰਨ ਦੀ ਗੱਲ ਕਰਦੀ ਹੈ, ਜਿੱਥੇ ਸਰਕਾਰ ਹੈਗੀ ਹੈ, ਕੀਤੇ ਹੋਏ ਕੰਮਾਂ ਦੀ ਗੱਲ ਕਰਦੀ ਹੈ, ਹੋਰ ਕੋਈ ਗੱਲ ਨਹੀਂ ਕਰਦੀ। ਇਹਨਾਂ ਕੋਲੇ ਹੈ ਕੋਈ ਗੱਲ? ਕਾਂਗਰਸ ਕੋਲੇ ਕੋਈ ਗੱਲ ਹੈ? ਅਕਾਲੀ ਦਲ ਕੋਲੇ ਕੋਈ ਗੱਲ ਹੈ? ਕੋਈ ਗੱਲ ਨਹੀਂ, ਬਸ ਸਾਡੀ ਵਾਰੀ ਆਊਗੀ। ਉਹ ਐ ਨਹੀਂ ਵਾਰੀਆਂ ਆਉਂਦੀਆਂ ਹੁੰਦੀਆਂ, ਵਾਰੀ ਆਊਗੀ ਇਹਨਾਂ ਦੀ, ਵਾਰੀ ਆਊਗੀ ਇਹਨਾਂ ਦੀ, ਹੈਂ। ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ, ਫਿਰ ਵੀ ਜਿੱਤ ਕੇ ਆਏ। ਬਹੁਤ ਅੱਛਾ, ਵਾਹ ਜੀ, 4000 ਵੋਟ ਤੇ ਕਮਾਲ ਹੈ। ਇਹ ਅਕਾਲੀ, ਕਾਂਗਰਸੀ, ਬੀਜੇਪੀ ਸਾਰੇ ਹੀ ਇਕੱਠੇ ਨੇ, ਸਾਰੇ ਹੀ ਇਕੱਠੇ ਨੇ। ਕੇਰਾਂ ਕੇਜਰੀਵਾਲ ਨੂੰ ਰੋਕ ਲਓ, ਭਗਵੰਤ ਮਾਨ ਨੂੰ ਰੋਕ ਲਓ, ਇਹ ਚੜੇ ਆਉਂਦੇ ਆ ਬੱਦਲ ਵਾਂਗੂ, ਇਹਨਾਂ ਨੂੰ ਰੋਕ ਲਓ। ਉਹ ਨਹੀਂ ਰੁਕਦੇ ਭਰਾਵੋ। ਮੈਂ ਤਾਂ ਹੁਣ ਦਰਿਆਵਾਂ ਨੂੰ ਨੱਕੇ ਲੱਗਦੇ ਆ ਕਿਤੇ, ਦਰਿਆਵਾਂ ਨੂੰ ਨੱਕੇ ਲਾ ਲਓਗੇ, ਐਂ ਆਵਾਂਗੇ। ਅਸੀਂ ਤਾਂ ਸੱਚ ਤੇ ਖੜੇ ਆ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ, ਸੱਚ ਹੀ ਬੋਲੋਗੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਇਸੇ ਕਰਕੇ ਫਸੇ ਫਿਰਦੇ ਆ ਨਾ। ਹੁਣ ਮੈਨੂੰ ਵੀ ਬੁਲਾ ਲਿਆ, ਮੈਂ ਜਾਊਂਗਾ, ਮੈਂ ਨਤਮਸਤਕ ਹੋ ਕੇ ਜਾਊਂਗਾ। ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ।
ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ। ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣਾ ਅੰਮ੍ਰਿਤਸਰ ਸਾਹਿਬ। ਮੈਂ ਕਿਹਾ, ਮੈਂ ਮਾਫੀ ਮੰਗ ਲਈ ਉਹਨਾਂ ਤੋਂ। ਮੈਂ ਕਿਹਾ ਜੀ, ਮੈਨੂੰ ਤਾਂ ਇੱਧਰਲੇ ਪਾਸੇ ਸੱਦਾ ਆਇਆ ਹੋਇਆ, ਉੱਧਰਲਾ ਸੱਦਾ ਮੈਨੂੰ ਪ੍ਰਵਾਨ ਹੈ। ਤੁਸੀਂ ਬਸ, ਤੁਹਾਡਾ ਪਬਲਿਕ ਦੇ ਚ ਪ੍ਰਮਾਤਮਾ ਵਸਦਾ, ਤੁਸੀਂ ਮੇਰੇ ਨਾਲ ਹੋ, ਮੈਨੂੰ ਕਾਹਦਾ ਡਰ ਹੈ? ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ। ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ, ਲਾਈਵ ਟੈਲੀਕਾਸਟ ਕਰੋ, ਜੋ ਮੈਂ ਲੈ ਕੇ ਜਾਊਂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ, ਸਾਰਿਆਂ ਨੂੰ।